ਹਾਂਜੀ ਦੋਸਤੋ, ਆਪਾਂ ਬੱਬੂ ਗੱਲ ਤੁਹਾਨੂੰ ਇੱਕ ਹੋਰ ਸੁਣਾਉਂਦਾ ਮੈਂ।
ਹਾਂਜੀ।
ਇੱਕ ਸਾਡੇ ਨਾਲ ਕਨੈਕਟਰ ਸੀਗਾ, ਉਹਨੂੰ ਬਾਦਲ ਕਹਿੰਦੇ ਸੀਗੇ। ਬਹੁਤ ਵਧੀਆ ਪਰਿਵਾਰ ਚੋਂ ਸੀਗਾ ਉਹ।
ਅੱਛਾ।
ਪੜ੍ਹਿਆ ਲਿਖਿਆ ਸੀਗਾ, ਨੌਕਰੀ ਨੌਕਰੀ ਪਹਿਲਾਂ ਕਰਦਾ ਸੀਗਾ, ਚਲੋ ਸਮੇਂ ਦੇ ਹਾਲਾਤ। ਭਰਾ ਉਹਦਾ ਸਰਕਾਰੀ ਡਾਕਟਰ ਅੱਜ ਵੀ।
ਅੱਛਾ ਜੀ।
ਤਾਂ ਮੁੰਡਾ ਉਹਦਾ ਸ਼ਾਇਦ ਇੰਗਲੈਂਡ ਕਹਿੰਦਾ ਗਿਆ ਹੋਇਆ, ਪਰ ਆਪ ਬੀੜੀਆਂ ਬੂੜੀਆਂ ਪੀਂਦਾ ਸੀ, ਭੁੱਕੀ ਖਾਂਦਾ ਸੀਗਾ, ਦਾਰੂ ਬਹੁਤ ਪੀਂਦਾ ਸੀਗਾ।
ਉਹ ਮੁੰਡਾ ਬਾਦਲ।
ਹਾਂ, ਬਾਦਲ ਕਹਿੰਦੇ ਸੀ। ਮੁੰਡਾ ਨਹੀਂ ਹੋਇਆ ਸੀ, ਉਮਰ ਉਹਦੀ 60 ਸਾਲ ਦੀ, 50-60 ਸਾਲ ਦੀ।
ਅੱਛਾ।
ਗੱਡੀਆਂ 'ਤੇ ਰਹਿੰਦਾ ਸੀ ਉਹ।
ਅੱਛਾ।
ਚੱਲ ਜੀ, ਉਹ ਗੱਡੀ 'ਤੇ ਸਾਡੇ ਚੇਅਰਮੈਨ ਆ, ਉਹ ਚੇਅਰਮੈਨ ਦੀ ਗੱਡੀ 'ਤੇ ਸੀਗਾ ਉਹ।
ਅੱਛਾ।
ਚੱਲ ਜੀ, ਮਾਲ ਮੂਲ ਬਹੁਤ ਖਾਂਦਾ ਸੀਗਾ ਤੇ ਪੜ੍ਹਿਆ ਲਿਖਿਆ, ਅੰਗਰੇਜ਼ੀ ਬੋਲਦਾ ਸੀ, ਪੜ੍ਹਿਆ ਲਿਖਿਆ ਬੰਦਾ ਸੀਗਾ ਬਹੁਤ।
ਉਹ ਬੰਦਾ।
ਹਾਂ, ਚਲੋ ਜੀ, ਹੋਇਆ ਕੀ ਵੀ ਬਿਮਾਰ ਬਮੂਰ ਰਹਿਣ ਲੱਗ ਗਿਆ ਉਹ ਜੀ।
ਅੱਛਾ।
ਚੜ੍ਹਾਈ ਕਰ ਗਿਆ ਲੋਕਡਾਊਨ 'ਚ।
ਅੱਛਾ, ਪੂਰਾ ਹੋ ਗਿਆ।
ਹਾਂ, ਲੋਕਡਾਊਨ 'ਚ ਪੂਰਾ ਹੋਇਆ ਤਾਂ ਜਿਹੜੇ ਬੰਦੇ ਨਾਲ ਉਹ ਰਹਿੰਦਾ ਸੀ, ਉਹ ਵੀ ਅਗਾਂਹ ਚੰਗਾ ਮਾਲ ਮੂਲ ਖਾਂਦਾ ਸੀ, ਭੋਲਾ ਭੋਲਾ ਕਹਿੰਦੇ ਉਹਨੂੰ।
ਅੱਛਾ।
ਤਾਂ ਜਾਣੀ ਦੋਵਾਂ ਦੀ ਪੂਰੀ ਯਾਰੀ ਸੀਗੀ।
ਅੱਛਾ।
ਚਲੋ ਜੀ, ਜਦੋਂ ਮਤਲਬ ਇਹਦੇ ਘਰੇ ਪਤਾ ਲੱਗਿਆ ਵੀ ਬਾਦਲ ਚੜ੍ਹਾਈ ਕਰ ਗਿਆ, ਤਾਂ ਉਹਦੇ ਰਿਸ਼ਤੇਦਾਰ ਭੈਣ ਭਰਾ ਬਈ ਦਿੱਲੀਓਂ ਆਏ, ਕੋਈ ਚੰਡੀਗੜ੍ਹ ਤੋਂ ਆਇਆ, ਮਹਿੰਗੇ ਮਹਿੰਗੇ ਕਾਰਾਂ 'ਚ।
ਹੂੰ। ਅੱਛਾ, ਉਹ ਬਈ ਤਕੜੀਆਂ ਕਾਰਾਂ 'ਚ।
ਤਕੜੀਆਂ ਕਾਰਾਂ 'ਚ, ਹਾਂ। ਭਰਾ ਉਹਦਾ ਸਰਕਾਰੀ ਡਾਕਟਰ ਸੀਗਾ। ਉਹ ਵੀ ਆਇਆ ਬਈ, ਉਹਨੂੰ ਨਾ ਕੋਈ ਡਰਦਾ ਹੱਥ ਨਾ ਲਾਵੇ ਬੰਦੇ ਨੂੰ, ਵੀ ਸ਼ਾਇਦ ਕਰੋਨਾ ਨਾ ਹੋਵੇ।
ਅੱਛਾ। ਬੰਦੇ ਨੂੰ। ਵੀ ਕਰੋਨਾ ਨਾ ਹੋ ਗਈ ਹੋਵੇ।
ਹਾਂ, ਸਾਰਿਆਂ ਨੇ ਮਾਸਕ ਮੂਸਕ ਜਿਹੇ ਲਾਏ ਵੇ।
ਅੱਛਾ।
ਚਲੋ ਉਹ ਵਿੱਚ ਬੰਦੇ ਗੱਲਾਂ ਕਰਨ ਲੱਗ ਗਏ ਵੀ ਯਾਰ ਨਵਾਊਗਾ ਕੌਣ, ਹਨਾ?
ਹਾਂ।
ਵੀ ਬੰਦਾ ਲਿਆਓ, ਐ ਕਰ ਲਓ। ਮੈਂ ਕਿਹਾ ਯਾਰ ਏਡੀ ਕਿੱਡੀ ਗੱਲ ਹੈ, ਮੈਂ ਕਿਹਾ ਨਵਾ ਦਿੰਦੇ ਆ, ਬੰਦਾ ਹੀ ਹੈ, ਇੱਥੇ ਸਾਡੇ ਨਾਲ ਹੀ ਰਹਿੰਦਾ ਰਿਹਾ।
ਹਾਂ। ਹਾਂ ਬਈ, ਵੀ ਸਾਡਾ ਭਰਾ ਇਹ ਆ।
ਹਾਂ, ਵੀ ਆਪਣਾ ਭਰਾ ਯਾਰ, ਕੋਈ ਗੱਲ ਨਹੀਂ ਯਾਰ।
ਹਾਂ।
ਚੱਲ ਜੀ, ਅਸੀਂ ਨਾ ਬਈ ਉਹਦੇ ਵਾਸਤੇ ਪਾਣੀ ਪੂਣੀ ਲਿਆਂਦਾ।
ਹਾਂ ਹਾਂ।
ਪਾਣੀ ਪੂਣੀ ਲਿਆ ਕੇ ਤੇ ਆਪਣਾ ਨਹਾਉਣ ਦੀ ਤਿਆਰੀ ਕਰ ਲਈ।
ਹਾਂਜੀ। ਅੱਛਾ।
ਮਾਰਚ ਦੇ ਦਿਨ ਸੀਗੇ ਲੋਕਡਾਊਨ 'ਚ।
ਹਾਂ।
ਤਾਂ ਜਿਹੜੇ ਉਹ ਬੰਦੇ ਨਾਲ ਰਹਿੰਦਾ ਸੀ ਗੱਡੀ ਤੇ ਬਾਦਲ, ਭੋਲਾ ਸੀ ਉਹਦਾ ਨਾਂ।
ਅੱਛਾ। ਹੂੰ।
ਚੱਲ ਜੀ, ਨਹਾਉਣ ਲੱਗੇ, ਦਹੀਂ ਦੂਹੀਂ ਲਿਆਂਦਾ, ਹਨਾ।
ਹਾਂ।
ਉਹ ਜਦੋਂ ਮੰਨ ਲਾ ਵੀ ਪਾਣੀ ਦਾ ਟੱਪ ਭਰਿਆ, ਉਹ ਹੱਥ ਲਾ ਕੇ ਪਤਾ ਕਹਿੰਦਾ, ਸਾਲਿਓ ਇੰਨਾ ਠੰਡਾ ਪਾਣੀ ਹੈ, ਕਹਿੰਦਾ ਸਾਲਿਓ ਇਹਨੂੰ ਨਮੂਨੀਆ ਕਰਾਉਣਾ।
ਅੱਛਾ। ਅੱਛਾ। ਅੱਛਾ, ਮਰੇ ਮੇਰੇ ਜਨ ਨਾਲ ਲੱਗੇ ਵੀ।
ਮਰੇ ਮੈਨੂੰ ਜਦ ਨਹਾਉਣ ਲੱਗੇ।
ਹਾਂ, ਕਹਿੰਦਾ ਨਮੂਨੀਆ ਕਰਾਉਣਾ।
ਹਾਂ, ਮੈਂ ਭਾਈ ਉਹਦੇ ਬਾਲ ਬੂਲ ਕੋਲ, ਮੈਂ ਲੈ ਭੋਲੇ ਪਾ ਪਾਣੀ ਸਿਰ 'ਚ ਨਾ।
ਹਾਂ।
ਉਹਨੇ ਜੱਗ ਚੱਕਿਆ ਪਾਣੀ ਦਾ, ਹੱਥ ਲਾ, ਕਹਿੰਦਾ ਸਾਲਿਓ ਇੰਨਾ ਠੰਡਾ ਪਾਣੀ ਹੈ, ਕਹਿੰਦਾ ਨਮੂਨੀਆ ਕਰਾਉਣਾ ਕਹਿੰਦਾ ਉਹਨੂੰ ਤੁਸੀਂ।
ਫੇਰ?
ਉਹ ਮੈਂ ਕਿਹਾ ਵੀ ਮਰਿਆ ਤਾਂ ਪਹਿਲਾਂ ਹੀ ਪਿਆ, ਉਹ ਨਮੂਨੀਆ ਦੱਸ ਉਹਨੂੰ ਕੀ ਹੋਣਾ।
ਹਾਂ, ਵੀ ਕਿਵੇਂ ਹੋ ਜਾਊਗਾ।
ਹਾਂ, ਦੇਖ ਲਾ ਵੀ ਬੰਦੇ ਮਾਲ ਮੂਲ ਖਾਣੇ ਵਾਲਾ ਕਦੇ ਵੀ ਬੰਦਾ ਦੇਖਦਾ ਵੀ ਉਹ ਗੱਲ ਇਹੋ ਜਿਹੀ ਕਰੂਗਾ।
ਵੀ ਹਾਂ, ਵੀ ਉਹ ਆਪਣੇ ਬਾਰੇ ਸੋਚੋ ਵੀ ਹਾਂ, ਅਮਲੀ ਬੰਦਾ।
ਹਾਂ, ਕੇਰਾਂ ਭਾਈ ਉਹ ਮੇਰੇ ਨਾਲ ਵੀ ਚੱਕਰ ਲਵਾ ਕੇ ਆਇਆ ਸੀ ਬਾਦਲ।
ਕਿੱਥੇ ਦਾ?
ਇੱਧਰ ਯੂਪੀ ਜਾਪੀ ਦਾ ਖਣੀ ਕਿੱਥੇ ਲਾ ਕੇ ਸੀ, ਮੇਰੇ ਯਾਦ ਨਹੀਂ ਹੁਣ।
ਅੱਛਾ।
ਚੱਲ ਜੀ, ਤਾਂ ਉਹ ਨਸ਼ਾ ਨੁਸ਼ਾ ਜ਼ਿਆਦਾ ਕਰਦਾ ਸੀ, ਵਿੱਚ ਗੋਲੀਆਂ ਗਾਲੀਆਂ ਵੀ ਖਾਂਦਾ ਸੀਗਾ।
ਅੱਛਾ।
ਮੇਰੇ ਨਾਲ ਚਲੇ ਗਿਆ, ਸਿਲੀਗੁੜੀ ਗਿਆ ਸੀਗਾ।
ਅੱਛਾ।
ਚੱਲ ਸਿਲੀਗੁੜੀ ਗਿਆ ਤਾਂ ਆਪਣਾ ਕਈ ਦੋ ਦਿਨ ਮੈਂ ਦੇਖਿਆ, ਮੈਂ ਕਿਹਾ ਯਾਰ 2 ਦਿਨ ਹੋ ਗਏ ਵੀ ਸਾਲਾ ਬਾਹਰ ਅੰਦਰ ਗਿਆ ਨਹੀਂ ਇਹ।
ਅਸਾਮ। ਅੱਛਾ, ਵੀ ਲੈਟਰਿੰਗ ਨਹੀਂ ਗਿਆ।
ਹਾਂ, ਲੈਟਰਨ ਬਾਥਰੂਮ ਜਾਂਦਾ, ਆਪਾਂ ਤੜਕੇ ਉੱਠਣ ਸਾਰ ਜਾਂਦੇ ਹਾਂ।
ਹਾਂ।
ਮੈਂ ਕਿਹਾ ਬਾਦਲ ਵੀ 2 ਦਿਨ ਹੋ ਗਏ ਯਾਰ, ਤੂੰ ਬਾਹਰ ਅੰਦਰ ਨਹੀਂ ਗਿਆ ਹੈਗਾ।
ਹਾਂ।
ਕਹਿੰਦਾ ਬਾਈ ਮੈਂ ਆਪੇ ਚੱਲ ਜੂ। ਚੱਲ ਮੈਂ ਕਿਹਾ ਠੀਕ ਹੈ।
ਅੱਛਾ।
ਉਦਣੇ ਭਾਈ ਦੁਪਹਿਰੇ ਜੇ ਮੈਨੂੰ ਕਹਿੰਦਾ ਗੱਡੀ ਰੋਕ, ਮੈਂ ਬਾਥਰੂਮ ਜਾ ਕੇ ਆਉਣਾ।
ਹਾਂ।
ਮੈਂ ਵੀ ਠੀਕ ਹੈ।
ਹਾਂ ਵੀ ਜਾਇਆ।
ਹਾਂ, ਬੋਤਲ ਚੱਕ ਲਈ, ਚਲੇ ਗਿਆ ਭਾਈ। ਗਿਆ ਜੀ, ਜੂੰ ਗਿਆ ਆਏ ਨਾ, ਖਾਸਾ ਟਾਈਮ ਲੰਘ ਗਿਆ।
ਹਾਂ।
ਮੈਂ ਕਿਹਾ ਯਾਰ ਆਇਆ ਕਾਹਤੇ ਨਹੀਂ ਬੰਦਾ ਹਨਾ।
ਵੀ ਕੋਈ ਹਾਂ।
ਹਾਂ, ਦੇਖੀ ਗਿਆ ਦੇਖੀ ਗਿਆ। ਚੱਲ ਮੈਂ ਹਾਕਾਂ ਹੁਕਾਂ ਮਾਰੀਆਂ, ਆਇਆ ਨਹੀਂ। ਮੈਂ ਫੇਰ ਆ ਕੇ ਗੱਡੀ 'ਚ ਬਹਿ ਗਿਆ।
ਹਾਂ।
ਚੱਲ ਜੀ ਆ ਗਿਆ ਭਾਈ ਵਾਪਸ ਉਹ 15-20 ਮਿੰਟ, ਅੱਧੇ ਘੰਟੇ ਬਾਅਦ।
ਅੱਛਾ।
ਮੈਂ ਕਿਹਾ ਉਹ ਇੰਨਾ ਟਾਈਮ ਜੰਗਲ ਪਾਣੀ ਨੂੰ, ਸਾਲਾ 10-15 ਮਿੰਟ 5 ਮਿੰਟ 'ਚ ਬੰਦਾ ਆ ਜਾਂਦਾ।
ਹਾਂ। ਹਾਂ।
ਕਹਿੰਦਾ ਯਾਰ ਜੰਗਲ ਪਾਣੀ ਕੀ, ਕਹਿੰਦਾ ਯਾਰ 2 ਦਿਨ ਕਹਿੰਦਾ ਵੀ ਗਿਆ ਨਹੀਂ ਹੈਗਾ, ਮਾਲ ਮੂਲ ਕਹਿੰਦਾ ਖਾ ਲਿਆ ਬਾਈ ਬਾਹਲਾ, ਕਹਿੰਦਾ ਉਹਦੇ ਕਰਕੇ ਕਹਿੰਦਾ ਯਾਰ ਗੜਬੜ ਹੋ ਗਈ।
ਹੂੰ। ਅੱਛਾ।
ਮੈਂ ਕਿਹਾ ਕੀ ਹੋਇਆ ਕੀ ਹੈ?
ਹਾਂ।
ਕਹਿੰਦਾ ਹੋਣਾ ਕੀ ਸੀ, ਜੇ ਤਾਂ ਹੁੰਦੀ ਫਲੱਸ਼, ਕਹਿੰਦਾ ਫਿਰ ਤਾਂ ਮੈਂ ਰਹਿੰਦਾ ਸੌਖਾ।
ਹਾਂ। ਹਾਂ।
ਉਹ ਕਹਿੰਦਾ ਵੀ ਦੂਏ ਲੋਟ ਹੁਣ ਖੇਤਾਂ 'ਚ ਵਗ ਗਿਆ, ਉਹ ਅੰਦਰ ਭਾਈ ਸਾਰਾ ਕੁਝ ਉਹਦੇ ਜੰਮ ਗਿਆ।
ਹਾਂ। ਹਾਂ।
ਉਹ ਕਹਿੰਦਾ ਕਹਿੰਦਾ ਸਾਲਾ ਕੀ ਹੈ ਜਿਹੜਾ ਕਹਿੰਦਾ ਲੀਣ ਨਿਕਲਿਆ ਅੰਦਰੋਂ।
ਐਡਾ ਲੰਬਾ ਹੈ।
ਕਹਿੰਦਾ ਕੀ ਹੈ ਜਿਹੜਾ ਲੀਣ ਨਿਕਲਿਆ, ਕਹਿੰਦਾ ਜਦੋਂ ਕਹਿੰਦਾ ਜ਼ੋਰ ਲਾ ਕੇ ਕਹਿੰਦਾ ਮੈਂ ਬਾਹਰ ਕੱਢਿਆ ਕਰਾਂ, ਜਦੋਂ ਕਹਿੰਦਾ ਸਾਲਾ ਥੱਲੇ ਧਰਤੀ ਨਾ ਲੱਗ ਜਿਆ ਕਰੇ।
ਫੇਰ
ਮੈਂ ਕਿਹਾ ਫੇਰ ਕਹਿੰਦਾ ਬਾਈ ਮੈਂ ਇੱਟਾਂ ਜਿਣੀਆਂ ਥੱਲੇ।
ਉਹ ਪੈਂਦੀ ਹੈਗਾ।
ਹੋਰ ਕਹਿੰਦਾ ਪਹਿਲਾਂ ਇੱਕ ਇੱਟ ਰੱਖੀ, ਉਹਦੇ ਨਾਲ ਵੀ ਲੋਟ ਆ, ਕਹਿੰਦਾ ਫਿਰ ਦੋ ਦੋ ਇੱਟਾਂ ਰੱਖ ਕੇ ਬਰਾਬਰ ਉਹਦੇ ਉੱਤੇ ਬੈਠਾ ਤਾਂ ਜਾ ਕੇ ਕਹਿੰਦਾ ਭੈਣ ਦਾ ਨਿਕਲਿਆ।
ਹਾਂ। ਬਾਹਰ ਨਿਕਲਿਆ। ਜਿਸ ਤਰ੍ਹਾਂ ਅੰਦਰ ਆਏ ਕਰੇ ਕਹਿੰਦਾ ਉਵੇਂ ਬਾਹਰ ਆ ਜਾ, ਅੰਦਰ ਚਲੇ ਜਾ ਕਰੇ।
ਹੋਰ ਕਹਿੰਦਾ ਜਿੰਨਾ ਜਿੰਨਾ ਜ਼ੋਰ ਲਾ ਕੇ ਕਹਿੰਦਾ ਸਾਨੂੰ ਬਾਹਰ ਨੂੰ ਕਿਹੜਾ ਧਰਤੀ ਨਾਲ ਲੱਗ ਜਾ ਕਰੇ।
ਉਨਾ ਹੀ ਫਿਰ ਅੰਦਰ ਚਲੇ ਜਾ ਕਰੇ।
ਹੋਰ ਕਹਿੰਦਾ ਬਾਈ ਬਹੁਤ ਔਖਾ, ਕਹਿੰਦਾ ਮੈਨੂੰ ਕਹਿੰਦਾ ਤੂੰ ਕਹਿੰਦਾ ਬਾਹਰ ਅੰਦਰ ਕਹਿੰਦਾ ਮੇਰੇ ਵਾਸਤੇ ਸੰਘਰਸ਼ ਹੀ ਹੈ, ਕਹਿੰਦਾ ਇਹ ਸੰਘਰਸ਼ ਤੋਂ ਘੱਟ ਨਹੀਂ ਹੈ ਕਹਿੰਦਾ ਕੰਮ।
ਬਾਹਲਾ ਤਕੜਾ ਕੰਮ ਹੋਇਆ ਹੋਇਆ ਤਾਂ।
ਹੋਰ ਮਸਾਂ ਕਹਿੰਦਾ ਯਾਰ ਭੈਣ ਚੋ ਖੇੜਾ ਛੁੱਟਿਆ। ਮੈਂ ਕਿਹਾ ਤੂੰ ਹੁਣ ਵੀ ਗਾਹਾਂ ਨੂੰ ਆਪਦਾ ਪਰਹੇਜ਼ ਰੱਖਿਆ ਕਰ।
ਹਾਂ ਵੀ।
ਕਹਿੰਦਾ ਹਾਂ ਪਰਹੇਜ਼ ਰੱਖੂੰਗਾ। ਮੈਂ ਕਾਹਦਾ? ਕਹਿੰਦਾ ਹੁਣ ਜਾਣਾ ਹੀ ਨਹੀਂ, ਕਹਿੰਦਾ ਹੁਣ ਉਦੋਂ ਹੀ ਜਾਊਂ ਜਦੋਂ ਸਾਲਾ ਆਪ ਦੇ ਆਪ ਹੀ ਆਏਗਾ।
ਤੈਂ ਤਾਂ ਕਿਹਾ ਤਾਂ ਵੀ ਤੂੰ ਮਾਲ ਪੱਤੇ ਤੇ ਘੱਟ ਰੱਖੀ।
ਹਾਂ ਮੈਂ ਕਿਹਾ ਵੀ ਹਾਂ ਵੀ ਨਸ਼ਾ ਨਸ਼ਾ ਘੱਟ ਖਾਈ ਵੀ ਪਰਹੇਜ਼ ਰੱਖੀ।
ਹਾਂ, ਉਹ ਦੂਏ ਪਾਸੇ ਨੂੰ ਲੈ ਗਿਆ।
ਹਾਂ ਉਹ ਕਹਿੰਦਾ ਹਾਂ, ਕਹਿੰਦਾ ਹੁਣ ਕਹਿੰਦਾ ਜੰਗਲ ਪਾਣੀ ਦਾ ਪਰਹੇਜ਼ ਹੀ ਰੱਖਣਾ, ਕਹਿੰਦਾ ਜਦੋਂ ਸਾਲਾ ਆਪ ਦੇ ਆਪ ਹੀ ਬਾਹਰ ਨੂੰ ਭੱਜੂਗਾ ਉਦੋਂ ਹੀ ਜਾਵਾਂਗਾ ਕਹਿੰਦਾ।
ਉਦੋਂ ਜਾਊਂਗਾ ਕਹਿੰਦਾ।
ਹਾਂ ਕਹਿੰਦਾ ਉਨੀ ਦੇਰ ਜਾਣਾ ਹੀ ਨਹੀਂ ਹੈਗਾ।
ਦੇਖ ਲੈ ਬਾਈ, ਇਹੋ ਜਿਹੀ ਵੀ ਦੁਨੀਆ ਹੈ।
ਹਾਂ
ਬਈ ਯਾਦਾਂ ਰਹਿ ਗਈਆਂ ਹੁਣ ਬੰਦੇ ਦੀਆਂ ਬਾਈ ਯਾਰ।
ਸਹੀ ਗੱਲ ਆ। ਆਹ ਤੂੰ ਦੇਖ ਲੈ ਹੁਣ ਰੱਬੀ ਬਾਈ ਹੈ ਹੋਟਲ ਵਾਲਾ, ਆਪਣੇ ਪਿੰਡ ਦੇ ਗੁਆਂਢੀ ਨੇ ਇਹ ਲਖਨਊ ਵਾਲੇ।
ਹਾਂ। ਹਾਂ ਉਰੇ ਲਖਨਊ ਕੋਲ।
ਹਾਂ ਬਾਈ ਮੈਂ ਤਾਂ ਦੱਸਦਾ ਵੀ ਰੱਬੀ ਬਾਈ ਨਾ ਇੱਥੇ ਦਵਾਈ ਖਾਂਦਾ ਹੁੰਦਾ ਸੀ ਸ਼ੂਗਰ ਦੀ ਆਪਣਾ ਫੈਜ਼ਾਬਾਦ ਤੋਂ।
ਅੱਛਾ।
ਚੱਲ ਜੀ ਮੇਰੇ ਕੋਲੇ ਮਾਲ ਸੀਗਾ ਸਿਲੀਗੁੜੀ ਦਾ ਤੇ ਆਪਣਾ ਇੱਕ ਸਕੂਟਰੀ ਜੀ ਫੈਜ਼ਾਬਾਦ ਦੀ ਪਈ ਹੋਈ ਨਾਲ।
ਅੱਛਾ।
ਚੱਲ ਰਾਤ ਨੂੰ ਭਾਈ ਆਇਆ, ਉਹ ਪੁਰਾਣੇ ਪੰਪ ਤੇ ਨਾ ਹੋਟਲ ਹੁੰਦਾ ਸੀਗਾ।
ਪਿੱਛੇ ਇੰਡੀਅਨ ਆਇਲ ਦੇ ਪੰਪ ਦੇ ਕੋਲ।
ਹਾਂ ਇੰਡੀਅਨ ਆਇਲ ਪੰਪ ਤੇ। ਚੱਲ ਮੈਨੂੰ ਕਹਿੰਦਾ ਕਿੱਥੇ ਦਾ ਮਾਲ ਹੈ? ਮੈਂ ਕਿਹਾ ਜੀ ਆਪਣਾ ਤਾਂ ਸਿਲੀਗੁੜੀ ਦਾ।
ਹਾਂ।
ਕਹਿੰਦਾ ਸਵੇਰੇ ਮੈਂ ਦਵਾਈ ਲੈਣ ਜਾਣਾ ਫੈਜ਼ਾਬਾਦ, ਵੀ ਮੈਨੂੰ ਨਾਲ ਲੈ ਕੇ ਚੱਲੀ। ਮੈਂ ਕਿਹਾ ਬਾਈ ਚੱਲੀ ਕੋਈ ਗੱਲ ਨਹੀਂ।
ਅੱਛਾ। ਹਾਂ ਵੀ ਚਲ।
ਚੱਲ ਭਾਈ ਰਾਤ ਨੂੰ ਜੀ ਮੈਂ ਆਇਆ, ਰੋਟੀ ਰਾਟੀ ਖਾਧੀ, ਪੈਗ ਪੁਗ ਲਾ ਕੇ ਸੌਂ ਗਿਆ। ਮੈਂ ਕਿਹਾ ਬਾਈ ਐਂ ਕਰੀ ਸਵੇਰੇ 6 ਵਜੇ ਨੋ ਐਂਟਰੀ ਲੱਗਦੀ ਹੈ, 5 ਵਜੇ ਆਪਾਂ ਚੱਲੀਏ। ਕਹਿੰਦਾ ਠੀਕ ਹੈ।
ਹਾਂ।
ਚੱਲ ਜੀ ਮੈਂ ਤਾਂ ਰੋਟੀ ਖਾ ਸੌਂ ਗਿਆ, ਬਾਈ ਵੀ ਕਿਤੇ ਘੰਟੇ ਕੁ ਬਾਅਦ ਉਹ ਵੀ ਪੈ ਗਿਆ ਵੀ ਸਵੇਰੇ ਜਾਣਾ।
ਹਾਂ।
ਚੱਲ ਜਦੋਂ ਬਾਈ ਜਾਗ ਖੁੱਲੀ, 5:30 5:45 ਦਾ ਟਾਈਮ ਹੋ ਗਿਆ।
ਅੱਛਾ।
ਹਾਂ, ਮੈਂ ਕਿਹਾ ਬਾਈ ਹੁਣ ਤਾਂ ਨੋ ਐਂਟਰੀ ਦਾ ਟਾਈਮ ਹੋ ਗਿਆ।
ਹਾਂ
ਕਹਿੰਦਾ ਚੱਲ ਦੇਖੀ ਜਾਓ, ਕਹਿੰਦਾ ਵੀ ਚੱਲਦੇ ਆ, ਕਹਿੰਦਾ ਮੋੜ ਦੇਣਗੇ ਗਾਹਾਂ ਤੇ ਵਾਪਸ ਗੱਡੀ ਘੁਮਾ ਲਿਆਉਂਗੇ, ਹੋਰ ਕੀ ਹੈ।
ਹਾਂ, ਹੋਰ ਕਿਆ ਹੋਊਗਾ ਵੀ ਫੇਰ ਮੁੜ ਆਉਂਗੇ ਢਾਬੇ ਤੇ।
ਹਾਂ ਵੀ ਚੱਲ ਚੱਲ ਬਾਈ। ਬਾਈ ਨੇ ਪੱਗ ਪੁੱਗ ਬੰਨੀ ਤੇ ਮੇਰੇ ਕੋਲ ਸਕੂਟਰੀ ਆਰਮੀ ਸਮਾਨ ਆਰਮੀ ਦੀ ਸੀਗੀ ਤੇ ਹੋਰ ਵੀ ਥੋੜ੍ਹਾ ਬਹੁਤਾ ਆਰਮੀ ਦਾ ਸਮਾਨ ਸੀ।
ਹੂੰ।
ਉਹ ਇੱਥੇ ਪੋਸਟਰ ਲਾਉਂਦੇ ਔਨ ਡਿਊਟੀ ਦਾ, ਉਹ ਲੱਗਿਆ ਵਾ ਸੀਗਾ।
ਹਾਂ ਹਾਂ। ਅੱਛਾ।
ਚੱਲ ਜੀ ਚਲੇ ਗਏ ਜੀ ਅਸੀਂ। ਗਏ ਤਾਂ ਬਾਈ ਕੋਲ ਨਾ ਲਾਇਸੈਂਸੀ ਰਿਵਾਲਵਰ ਹੁੰਦਾ ਸੀਗਾ 32 ਬੋਰ ਦਾ, ਤੇ ਪੱਗ ਪੁੱਗ ਬੰਨੀ, ਜਵਾਨ ਬਹੁਤ ਸੀਗਾ ਬਾਈ।
ਅੱਛਾ। ਹੂੰ। ਹਾਂ।
ਉਹਨੇ ਕੀ ਕਰਿਆ ਵੀ ਪਿਸਤੌਲ ਪਹਿਲਾਂ ਤਾਂ ਇਹਨੇ ਥੱਲੇ ਦੀ ਪਾ ਕੇ ਰੱਖਦਾ ਸੀਗਾ, ਉਹਨੇ ਤਾਹਾਂ ਦੀ ਪਾ ਲਿਆ ਇੱਦਾਂ ਉੱਪਰ ਦੀ।
ਹੂੰ। ਹੂੰ। ਹਾਂ
ਉੱਪਰ ਦੀ ਪਾਇਆ ਤਾਂ ਉੱਥੇ ਭੱਜੇ ਆਏ ਬਈ ਪੁਲਿਸ ਵਾਲੇ, ਨੋ ਐਂਟਰੀ ਕਰਕੇ ਗੱਡੀ ਕਰਕੇ, ਵੀ 6:15 6:30 ਦਾ ਟਾਈਮ ਹੋ ਗਿਆ।
ਹਾਂ।
ਪੁਲਿਸ ਵਾਲਾ ਭੱਜੇ ਆਵੇ, ਹਾਂ ਰੁਕੋ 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 ਰੁਕੋ।
ਵੀ ਗੱਡੀ।
ਮੈਂ ਕਿਹਾ ਆਰਮੀ ਸਮਾਨ ਹੈ, ਮੈਂ ਕਿਹਾ ਸਾਹਿਬ ਸੇ ਬਾਤ ਕਰ ਲਓ।
ਹਾਂ
ਭਾਈ ਕਹਿੰਦਾ ਇੱਧਰ ਹੀ ਆ। ਜਦੋਂ ਭਾਈ ਉਹਨੂੰ ਦੇਖਿਆ ਪਿਸਤੌਲ ਪਸਤੂਲ ਪਾਇਆ ਵਾ, ਚੰਗੀ ਪੱਗ ਪੁੱਗ ਬੰਨੀ, ਆ ਗਿਆ ਭਾਈ ਸਲੂਟ ਮਾਰੀ, ਜੈ ਹਿੰਦ ਸਰ।
ਹਾਂ ਹਾਂ।
ਭਾਈ ਰੱਬੀ ਬਾਈ ਨੂੰ ਸਲੂਟ ਮਾਰੀ, ਕਹਾਂ ਸਰ ਕਿੱਧਰ ਜਾਓਗੇ? ਕਹਿੰਦਾ ਹਮਾਰਾ ਆਰਮੀ ਦਾ ਸਮਾਨ ਹੈ। ਕਹਿੰਦਾ ਵੀ ਤੁਮਨੇ ਕਿਆ ਲੈਣਾ ਦੇਣਾ। ਉਹ ਕਹਿੰਦਾ ਜੀ ਜਾਓ। ਸਿਪਾਹੀ ਜਿਹਾ ਪਿੱਛੇ ਹਟ ਗਿਆ, ਚੱਕ ਦੀ ਮੈਨੂੰ ਕਹਿੰਦਾ ਖਿੱਚੀ ਚੱਲ।
ਅੱਛਾ।
ਹਾਂ, ਦੋ ਤਿੰਨ ਜਗ੍ਹਾ ਸਾਨੂੰ ਰੋਕਿਆ ਬਈ।
ਨੋ ਐਂਟਰੀ ਚ।
ਹਾਂ, ਦੋ ਤਿੰਨ ਜਗ੍ਹਾ ਰੋਕਿਆ, ਬਾਈ ਨੂੰ ਦੇਖ ਕੇ ਜਦੇ ਕਹਿਣ ਵੀ ਜਾਓ।
ਅੱਛਾ।
ਜਦੋਂ ਭਾਈ ਹੋ ਗਿਆ ਪਾਰ ਪੂਰ ਸਾਰਾ, ਤੇਰੇ ਉੱਥੇ ਪਹੁੰਚ ਗਏ 12 ਮਾਂਕੀ।
ਹਾਂ
ਹੁਣ ਤੈਨੂੰ ਪਤਾ ਬਾਈ ਵੀ ਖਾਂਦਾ ਖੁੰਦਾ ਸੀਗਾ ਮਾਲ ਮੂਲ।
ਹਾਂ ਹਾਂ।
ਬਾਈ ਕਹਿੰਦਾ ਤੂੰ ਹੁਣ ਐਂ ਕਰ ਗੱਡੀ ਰੋਕ। ਹੁਣ ਕਹਿੰਦਾ ਵੀ ਹੁਣ ਆਪਾਂ ਫੌਜੀ ਪੁਣਾ ਛੱਡੀਏ ਤੇ ਹੁਣ ਆਪਣੇ ਮਹਿਕਮੇ 'ਚ ਕਹਿੰਦਾ ਵੀ ਹੁਣ ਆਪਾਂ ਟਰਾਂਸਫਰ ਕਰਾ ਲਈ, ਹੁਣ ਚਾਹ ਚੂਹ ਪੀਏ ਤੇ ਫੇਰ ਗਾਹਾਂ ਚੱਲਾਂਗੇ।
ਸਾਈਡ ਤੇ। ਹੁਣ ਆਪਣੇ ਮਹਿਕਮੇ ਜਾਈਏ। ਵੀ ਹੁਣ ਡਰਾਈਵਰੀ ਮਹਿਕਮੇ ਚ ਆ ਜਾਈਏ।
ਹਾਂ, ਡਰਾਈਵਰੀ ਮਹਿਕਮੇ 'ਚ ਆ ਜੀ। ਕਹਿੰਦਾ ਫੌਜੀਆਂ ਦੇ ਰੂਲ ਬਾਹਲੀ ਦੇਰ ਨਹੀਂ ਆਪਣੇ ਤੋਂ ਫੋਲੋ ਹੋਣੇ, ਜਿੰਨੀ ਕੁ ਦੇਰ ਹੋਣੇ ਸੀ ਹੋ ਗਏ, ਆਪਣਾ ਕੰਮ ਸਰ ਗਿਆ, ਹੁਣ ਚੱਲ।
ਉਹ ਹੋ ਗਏ। ਹਾਂ।
ਐਂ ਦੇਖ ਲੈ ਵੀ ਬਹੁਤ ਯਾਦਾਂ ਰਹੇ ਨੇ।
ਯਾਦਾਂ ਰਹਿ ਜਾਂਦੀਆਂ ਮੈਂ
ਹਾਂ, ਹੁਣ ਕਿੱਡਾ ਬਾਈ ਰੱਬੀ ਦਾ ਨਾਂ ਸੀਗਾ, ਬਹੁਤ ਵਧੀਆ ਚੰਗਾ ਬੰਦਾ ਸੀਗਾ।
ਰੋਡ ਤੇ। ਹੂੰ।
ਹੁਣ ਤੂੰ ਲਾ ਲੈ ਵੀ ਤਾਰੀ ਬਾਬਾ ਯਾਰ, ਤਾਰੀ ਬਾਬਾ ਦੇਖ ਲੈ ਵੀ ਕਿੰਨਾ ਮੰਨ ਲਾ ਵੀ ਦੁਨੀਆ ਨੂੰ ਹਸਾਉਂਦਾ ਹਨਾ। ਪਰ ਕਈ ਵਾਰੀ ਪਤਾ ਕੀ ਹੁੰਦਾ ਬੱਬੂ, ਜਿਵੇਂ ਹੁਣ ਮੈਂ ਵੀ ਆ, ਠੀਕ ਹੈ, ਦੁਨੀਆ ਨੂੰ ਹਸਾਉਣ ਵਾਲਾ ਬੰਦਾ ਬਾਈ ਇਹ ਨਹੀਂ ਪਤਾ ਅੰਦਰੋਂ ਕਿੰਨਾ ਕੁ ਦੁਖੀ ਹੁੰਦਾ।
ਸਹੀ ਗੱਲ ਆ। ਹਾਂ। ਅੰਦਰੋਂ ਆਪ ਕਿੰਨਾ ਦੁਖੀ ਆ।
ਹਾਂ, ਕਿੰਨਾ ਕੁ ਦੁਖੀ ਹੁੰਦਾ ਇਹ ਹੁਣ ਉਹੀ ਬੰਦਾ ਜਾਣਦਾ ਬਾਈ,
ਉਹਨੂੰ ਇਹ ਪਤਾ ਵੀ ਮੈਂ ਅੰਦਰੋਂ ਕਿੰਨਾ ਸੁਖੀ ਆ ਤੇ ਦੁਖੀ ਆ।
ਕਿੰਨਾ ਕੁ ਦੁਖੀ ਆ ਤੇ ਕਿੰਨਾ ਕੁ ਸੁਖੀ ਆ। ਮੈਂ ਕਹਿੰਦਾ ਬਾਈ ਜਿੰਨਾ ਸੰਘਰਸ਼ ਮੈਂ ਜ਼ਿੰਦਗੀ 'ਚ ਕੀਤਾ, ਮਿਹਨਤ ਬਹੁਤ ਕੀਤੀ ਹੈ, ਕਿਸੇ ਨੇ ਬਾਈ ਇੰਨੀ ਮਿਹਨਤ ਨਹੀਂ ਕੀਤੀ ਹੋਣੀ।
ਸਹੀ ਗੱਲ ਆ ਤੇਰੀ। ਹਾਂ ਹਾਂ।
ਮੈਂ ਦਿਹਾੜੀਆਂ ਵੀ ਕੀਤੀਆਂ ਬਾਈ, ਹਕੀਕਤ ਅਸਲੀ ਗੱਲ ਹੈ, ਜਿਹਨੂੰ ਮਰਜ਼ੀ ਪੁੱਛ ਸਕਦੇ ਹੋ, ਦਿਹਾੜੀਆਂ ਵੀ ਕੀਤੀਆਂ ਨੇ।
ਸਹੀ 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 ਗੱਲ ਆ ਤੇਰੀ।
ਤਾਂ ਮਤਲਬ ਵੀ ਰੂ ਰੂ ਮਰੂ ਮਰੂ ਨਹੀਂ ਕਦੇ ਕਰਿਆ ਹੈਗਾ। ਜੋ ਦਿੰਦਾ ਪਰਮਾਤਮਾ, ਵਧੀਆ ਮਿਹਨਤ ਕਰੋ।
ਸਹੀ ਗੱਲ ਆ ਤੇਰੀ।
ਆਪਾਂ ਤਾਂ ਆਹ ਦੇਖ ਲੈ ਵੀ ਹੁਣ ਜੇ ਜਵਾਕ ਬਾਹਰੋਂ ਆਏ ਨੇ ਲੋਕ ਕਈ ਨਾ, ਮੈਂ ਇੱਕ ਚੈਨਲ ਜਿਹਾ ਸੁਣੀ ਜਾਂਦਾ ਸੀ, ਗਿਆਨੀ ਬੂਟਾ ਸਿੰਘ ਆ, ਕਹਿੰਦਾ ਜਿਹਨਾਂ ਛਿੱਤਰ ਮਾਰ ਕੇ ਬਾਹਰੋਂ ਭਜਾਇਆ, ਪਹਿਲਾਂ ਇੱਥੋਂ ਛਿੱਤਰ ਖਾਂਦੇ ਗਏ, ਫਿਰ ਉੱਥੋਂ ਛਿੱਤਰ ਮਾਰ ਕੇ ਭਜਾਇਆ।
ਹਾਂ ਹਾਂ ਹਾਂ।
ਮੈਂ ਸੋਚਦਾ ਸੀਗਾ, ਮੈਂ ਕਿਹਾ ਵੀ ਗਿਆਨੀ ਬੂਟਾ ਸਿੰਘ ਕਥਾ ਕਰਦਾ, ਹੁਣ ਤਾਂ ਉਹਨੇ ਚੱਲ ਚੈਨਲ ਚੂਨਲ ਜਿਹਾ ਬਣਾ, ਹੁਣ ਤਾਂ ਨਹੀਂ ਕਰਦਾ।
ਅੱਛਾ। ਹਾਂ।
ਬਾਹਰ ਪਹਿਲਾਂ ਅਮਰੀਕਾ ਅਮਰੂਕਾ ਜਾਂਦਾ ਰਿਹਾ, ਬਾਹਰਲੇ ਦੇਸ਼ਾਂ 'ਚ।
ਹੂੰ।
ਬਾਈ ਜੇ ਬਾਹਰਲੇ ਦੇਸ਼ਾਂ 'ਚ ਤੁਹਾਨੂੰ ਜੇ ਤੁਸੀਂ ਕਮਾਈ ਕਰਕੇ ਕੋਠੀਆਂ ਪਾਈ ਨਾ, ਉਹਨਾਂ ਸਿਰ ਤੋਂ ਹੀ ਪਾਈਆਂ ਨੇ,
ਉਹਨਾਂ ਦੀ ਸਿਰ ਤੇ ਪਾਈਆਂ ਨੇ।
ਠੀਕ ਹੈ। ਤੁਸੀਂ ਸਮਾਂ ਉਹਨਾਂ ਦਾ ਹੌਸਲਾ ਦਾ ਕੀ ਵਧਾਉਣਾ ਵੀ ਚੱਲ ਕੋਈ ਗੱਲ ਨਹੀਂ ਯਾਰ, ਹੋ ਜੋ ਹੋ ਗਿਆ ਹੋ ਗਿਆ, ਹਾਂ ਵੀ ਹੋ ਗਿਆ ਹੋ ਗਿਆ ਭਾਈ, ਤੁਸੀਂ ਗਾਂਹ ਨੂੰ ਮਿਹਨਤ ਕਰੋ, ਕੋਈ ਗੱਲ ਨਹੀਂ ਯਾਰ।
ਸਗੋਂ ਹੋਰ ਕਰ ਰਹੇ ਆ। ਕੋਈ ਨਾ, ਉਰੇ ਮਿਹਨਤ ਕਰੋ, ਜਿਹੜੇ ਹੁਣ ਹੋ ਗਿਆ ਆ ਗਿਆ।
ਹਾਂ, ਚੰਗੇ ਬੰਦੇ ਨੂੰ ਬਈ ਸੁਧਾਰਨਾ ਜਾਂ ਮਾੜੇ ਨੂੰ ਸੁਧਾਰਨਾ ਉਹਨੂੰ ਕੋਈ ਸ਼ਾਬਾਸ਼ ਦਿਓ। ਉਹਨੇ ਉਹ ਮਾੜੇ ਨਹੀਂ, ਉਹਨਾਂ ਵਿਚਾਰੇ ਉਹ ਕੋਈ ਕ੍ਰਿਮੀਨਲ ਥੋੜ੍ਹਾ ਨੇ ਯਾਰ, ਉਹ ਤਾਂ ਮਜਬੂਰ ਹਾਂ ਮਿਹਨਤ ਦੇ ਮਾਰੇ ਗਏ ਸੀਗੇ।
ਉਹ ਤਾਂ ਇੱਕ ਮਜਬੂਰੀ ਦੇ ਮਾਰੇ ਕੰਮ ਕਰਨ ਗਏ ਤੇ ਵਿਚਾਰੇ, ਬਈ ਉਰੇ ਪੰਜਾਬ 'ਚ ਕੰਮ ਨਹੀਂ ਹੈਗਾ।
ਹਾਂ, ਹੁਣ ਮੈਂ ਤੁਹਾਨੂੰ ਦੱਸਦਾ, ਬਲਵਿੰਦਰ ਸਿੰਘ ਪੱਖੋਕੇ ਹੈ ਚੈਨਲ ਵੀ ਹੈ ਬਾਈ ਦਾ, ਬਹੁਤ ਸ਼ਹੀਦ ਪਰਿਵਾਰਾਂ ਦੀ ਬਾਈ ਉਹ ਸੇਵਾ ਕਰਦਾ।
ਹਾਂ। ਸਹੀ ਗੱਲ ਆ।
ਮੈਂ ਕਹਿੰਦਾ ਬਾਈ ਉਹਦੇ ਬੰਦੇ ਦੀਆਂ ਵੀਡੀਓ ਸੁਣ ਸੁਣ ਕੇ ਮੈਂ ਸਿੱਖ ਧਰਮ, ਆਪਣੇ ਸਿੱਖ ਧਰਮ ਦੇ ਵਿੱਚ ਬਾਈ ਬਹੁਤ, ਯਾਨੀ ਵੀ ਪਹਿਲਾਂ ਮੈਂ ਮੜੀਆਂ ਕਬਰਾਂ ਕੁਬਰਾਂ ਨੂੰ ਬਾਈ ਬਹੁਤ ਪੂਜਦਾ ਹੁੰਦਾ ਸੀਗਾ, ਠੀਕ ਹੈ।
ਸਹੀ ਗੱਲ।
ਉਹਦੀਆਂ ਵੀਡੀਓ ਦੇਖ ਦੇਖ ਕੇ ਬਾਈ ਮੈਂ ਪੱਗ ਬੰਨ੍ਹਣ ਲੱਗ ਗਿਆ, ਠੀਕ ਹੈ।
ਅੱਛਾ।
ਹਾਂ, ਗੁਰੂ ਘਰ ਜਾਣ ਲੱਗ ਗਿਆ। ਮੈਂ ਕਹਿੰਦਾ ਬਾਈ ਲੋਕ ਉਹੋ ਜਿਹੇ ਨੂੰ ਨਹੀਂ ਬਖਸ਼ਦੇ ਬਾਈ।
ਸਹੀ ਗੱਲ ਆ ਤੇਰੀ।
ਉਹ ਜਿਹੜੀ ਘਰ ਦੀ ਇੰਟਰਵਿਊ ਕਰਦਾ, ਕਿਸੇ ਦੇ ਛੱਤ ਪੈਣੇ ਵਾਲੀ ਹੈ, ਘਰ ਬਣਾ ਕੇ ਦਿੰਦਾ ਉਹ, ਤਾਂ ਜਿਹੜੇ ਬੰਦਾ ਜਵਾਕ ਪੜ੍ਹਾਉਣੇ ਆ, ਲੋਕਾਂ ਨੇ ਜ਼ਮੀਨਾਂ ਗਹਿਣੇ ਪਈਆਂ ਤੱਕ ਛਡਾਤੀਆਂ ਬਾਈ ਉਹਨੇ, ਉਹ ਬੰਦੇ ਨੇ।
ਹਾਂ। ਹੂੰ। ਉਹ ਬੰਦੇ ਨੇ।
ਇੱਥੇ ਕੱਢ ਕੇ ਦੇਖੀ, ਬਲਵਿੰਦਰ ਸਿੰਘ ਪੱਖੋਕੇ ਬਹੁਤ ਵਧੀਆ ਇਨਸਾਨ ਹੈ।
ਦੇਖ ਲਾ। ਤੇ ਇੱਕ ਬੰਦਾ ਉਰੇ ਦਾ ਹੈ ਹੁਸ਼ਿਆਰਪੁਰ ਦਾ, ਰਾਜਾ ਬ੍ਰਦਰ ਗਰੁੱਪ ਬਣਾਇਆ ਵਾ ਉਹਨਾਂ ਨੇ ਬਾਈ।
ਅੱਛਾ।
ਉਹ ਬਾਈ ਆਪਣੇ ਡਰਾਈਵਰ ਵੀਰ ਆ ਨਾ, ਉਹਨਾਂ ਦੀ ਬਹੁਤ ਹੈਲਪ ਕਰਦੇ ਨੇ, ਕਿਸੇ ਦਾ ਐਕਸੀਡੈਂਟ ਹੋ ਗਿਆ, ਕੁਝ ਹੋ ਗਿਆ।
ਹਾਂ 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 ਹਾਂ।
ਉਹ ਬਹੁਤ ਵਧੀਆ ਬੰਦੇ ਨੇ ਬਾਈ, ਰਾਜਾ ਬ੍ਰਦਰ ਗਰੁੱਪ ਆ।
ਹੁਣ ਜਿਹੜੇ ਆ ਆਪਣੇ ਤਾਰੀ ਬਾਬੇ ਹੁਣੀ ਨੇ, ਇਹਨਾਂ ਨਾਲ ਇੱਕ ਮੁੰਡਾ ਹੈ ਬਾਸੀ, ਉਹਦਾ ਨਾਂ ਤਾਂ ਨਹੀਂ ਪੂਰਾ ਜਾਣਦਾ, ਬਾਸੀ ਬਾਸੀ ਕਹਿੰਦੇ ਨੇ, 13 13 ਚੈਨਲ ਹੈ ਉਹਨਾਂ ਦਾ, ਉਹ ਟੂਰਨਾਮੈਂਟ ਕਰਾਉਂਦੇ ਨੇ ਬਾਈ।
ਹੂੰ। ਅੱਛਾ। ਹੂੰ।
ਉਹਨਾਂ ਨੇ ਵਿਚਾਰਿਆਂ ਨੇ ਮੇਰੀ ਬਹੁਤ ਹੈਲਪ ਕੀਤੀ।
ਹੂੰ।
ਹੁਣ ਹੈਲੋ ਬਾਈ ਹੈ, ਤਾਰੀ ਬਾਬੇ ਦਾ ਜੀਜਾ, ਤਾਂ ਉਹ ਭੈਣ ਭਣਵਈਏ ਦੋਏ ਜਣੇ ਨੇ ਬਾਈ।
ਹੂੰ। ਹੂੰ।
ਉਹ ਬਾਬੇ ਦੀ ਭੈਣ ਨਹੀਂ, ਉਹ ਮੇਰੀ ਭੈਣ ਆ ਬਾਈ, ਠੀਕ ਹੈ।
ਸਹੀ ਗੱਲ ਆ ਤੇਰੀ ਬਾਈ।
ਉਹਨੇ ਵਿਚਾਰੇ ਨੇ, ਭੈਣ ਨੇ ਮੇਰੇ ਔਖੀ ਟਾਈਮ ਇੰਨੀ ਕੁ ਹੈਲਪ ਕੀਤੀ ਹੈ। ਮੈਂ ਕਹਿੰਦਾ ਯਾਰ ਆਪਦੇ ਸਕੇ ਸੰਬੰਧੀ ਬਾਈ ਸਭ ਬਲੌਕ ਕਰ ਗਏ ਨੰਬਰ, ਕਿਸੇ ਨੇ ਅੱਜ ਤੱਕ ਫੋਨ ਕਰਕੇ ਨਹੀਂ ਪੁੱਛਿਆ ਵੀ ਤੇਰਾ ਕੀ ਹਾਲ ਚਾਲ ਹੈ, ਕਿਵੇਂ ਆ, ਤੂੰ ਬਚ ਗਿਆ ਕਿ ਮਰ ਗਿਆ, ਕਿਸੇ ਨੇ ਕੁਛ ਨਹੀਂ ਪੁੱਛਿਆ।
ਕੋਈ ਨਹੀਂ ਖੜਦਾ ਬਾਈ। ਵੀ ਤੂੰ ਗਿਆ ਤਾਂ ਹਾਂ।
ਹਾਂ ਬਾਈ, ਉਹ ਬੰਦਾ ਮੈਨੂੰ ਰੋਜ਼ ਡੇਲੀ ਫੋਨ ਆਉਂਦਾ ਵੀ।
ਬਾਈ ਬਾਹਰ ਆਪਣਾ ਨਹੀਂ ਖੜਦਾ ਹੈਗਾ।
ਹਾਂ, ਫੇਰ ਦੇਖ ਲੈ ਵੀ ਜਿਹੜੇ ਜਿੰਨੇ ਵੀ ਭਰਾਵਾਂ ਨੇ ਬਾਈ ਹੈਲਪ ਕੀਤੀ ਹੈ, ਮੈਂ ਕਹਿੰਦਾ ਵੀ ਜਿਵੇਂ ਪਰਮਾਤਮਾ ਨੇ ਬਾਈ ਬਾਂਹ ਫੜੀ ਹੈ ਨਾ, ਮੈਂ ਤਾਂ ਕਹਿੰਦਾ ਪਰਮਾਤਮਾ ਉਹਨਾਂ ਦਾ ਵੀ, ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਦੀ ਵੀ ਹਮੇਸ਼ਾ ਚੜ੍ਹਦੀ ਕਲਾ ਕਰੇ ਬਾਈ।
ਸਹੀ ਗੱਲ ਆ ਤੇਰੀ ਵੀਰੇ।
ਪਤਾ ਕੀ ਹੈ ਵੀਰੇ, ਮੈਨੂੰ ਪਤਾ ਕਿ ਜਿਹੜੀ ਮੇਰੀ ਸਥਿਤੀ ਸੀਗੀ, ਕਿਹੜੀ ਸਥਿਤੀ ਦੇ ਵਿੱਚੋਂ ਮੈਂ ਨਿਕਲ ਕੇ ਆਇਆ ਵਾਂ, ਇਹ ਪਰਮਾਤਮਾ ਜਾਣਦਾ ਤੇ ਜਾਂ ਜਿਹੜੇ ਬੰਦੇ ਉਸ ਟਾਈਮ ਮੌਕੇ 'ਤੇ ਸੀਗੇ।
ਉਹ ਜਾਣਦੇ ਨੇ।
ਹਾਂ, ਹੈਲੋ ਬਾਈ ਵਰਗੇ ਜਾਂ ਸਾਡੀ ਭੈਣ ਹੈ,
ਹੂੰ।
ਉਹਨਾਂ ਨੂੰ ਵਿਚਾਰਿਆਂ ਦਾ ਬਹੁਤ ਬਾਈ ਧੰਨਵਾਦ ਹੈ। ਵੀਡੀਓ ਨੂੰ ਬਾਈ ਸ਼ੇਅਰ ਕਰ ਦਿਆ ਕਰੋ। ਹਰੇਕ ਹੱਸਣ ਵਾਲਾ ਬੰਦਾ ਇਹ ਨਹੀਂ ਵੀ ਉਹਦੇ ਅੰਦਰ ਖਮਣੀ ਕਿੰਨਾ ਕੁ ਦੁੱਖ ਹੈ ਬਾਈ।
ਸਹੀ ਗੱਲ ਆ ਤੇਰੀ।
ਤੁਹਾਨੂੰ ਮੈਂ ਇੱਕ ਚੀਜ਼ ਦਿਖਾਉਣਾ, ਪਰਮਾਤਮਾ ਦਾ ਸ਼ੁਕਰਾਨਾ ਕਿਵੇਂ ਹੁੰਦਾ, ਕਿਵੇਂ ਕਰਨਾ ਚਾਹੀਦਾ। ਉਹ ਦੇਖੋ ਸਾਹਮਣੇ ਨਾ ਬਾਈ, ਉਹ ਦੇਖ ਕੁੱਤਾ ਪਿਆ ਨਾ, ਇਹ ਸ਼ਾਇਦ ਦਿਖਦਾ ਉਹ ਟੇਬਲ ਦੇ, ਇਹ ਆਹ ਟੇਬਲ ਥੱਲੇ ਆਹ ਦੇਖ ਹਨਾ, ਉਲਟਾ ਕਰਕੇ ਪਿਆ ਨਾ ਬਾਈ।
ਹਾਂ, ਸਹੀ ਗੱਲ। ਹੂੰ।
ਇਹ ਕੁੱਤਾ ਨਾ ਜਦੋਂ ਐ ਪੈਂਦਾ, ਦੱਸਦੇ ਆ, ਚਲੋ ਆਪਾਂ ਨੂੰ ਪਤਾ ਤਾਂ ਨਹੀਂ, ਕਹਿੰਦੇ ਵੀ ਇਹ ਆਪਣੇ ਮਾਲਕ ਦੀ ਖੈਰ ਮੰਨਦਾ, ਖੈਰ ਮੰਗਦਾ ਰੱਬ ਤੋਂ।
ਵੀ ਮੈਂ ਸਹੀ ਹਾਂ।
ਹਾਂ, ਵੀ ਮੈਂ ਸਹੀ ਹਾਂ, ਸ਼ੁਕਰਾਨਾ ਕਰਦਾ ਪਰਮਾਤਮਾ ਦਾ ਵੀ ਜਿਹੜਾ ਮੈਨੂੰ ਰੋਟੀ ਦੇ ਰਿਹਾ। ਔਰ ਆਪਾਂ ਨੂੰ ਰੋਟੀ ਦੇਣ ਵਾਲਾ ਬਾਈ ਕੁੱਤਾ, ਕੁੱਤੇ ਨੇ ਬੰਦੇ ਵਾਸਤੇ ਰੋਟੀ ਪਰਮਾਤਮਾ ਤੋਂ ਮੰਗ ਕੇ ਲਈ ਹੋਈ ਹੈ।
ਹੂੰ। ਸਹੀ ਗੱਲ ਆ। ਸਹੀ ਗੱਲ ਆ।
ਹੁਣ ਮੈਂ ਤੁਹਾਨੂੰ ਗੱਲ ਦੱਸਦਾ, ਆਹ ਚਿੜੀਆਂ ਚੁੜੀਆਂ ਦੀ ਵੀਡੀਓ ਨਹੀਂ ਪਾਉਂਦਾ ਹੁੰਦਾ, ਪੰਛੀਆਂ ਦੀ, ਤੋਤਿਆਂ ਦੀ।
ਹੂੰ। ਹੂੰ।
ਮੈਂ ਨਾ ਬਈ ਮੇਰੇ ਵੱਸ ਦੀ ਗੱਲ ਨਹੀਂ, ਚਲੋ ਇੰਨੀ ਹੁਣ ਆਪਣੇ ਕੋਲ ਗੁੰਜਾਇਸ਼ ਨਹੀਂ, ਜੇ ਮੇਰੇ ਕੋਲ ਪੈਸੇ ਹੁਣ ਮੇਰਾ ਕਹਿੰਦਾ ਵੀ ਕੋਈ ਪਿੰਜਰੇ 'ਚ ਬਈ ਮੈਂ ਕੋਈ ਪੰਛੀ ਨਾ ਰਹਿਣ ਦਾ।
ਅੱਛਾ।
ਜਦੋਂ ਮੇਰੇ 'ਤੇ ਕੇਸ ਪਿਆ, ਐਕਸੀਡੈਂਟ ਵਾਲਾ ਬੰਦਾ ਮਰਿਆ ਹਨਾ, ਮੈਂ ਤਰੀਕ ਭੁਗਤਣ ਜਾਂਦਾ ਸੀ ਛੱਤੀਗੜ੍ਹ, ਤਾਂ ਉੱਥੇ ਨਾ ਰਾਹ 'ਚ ਇੱਕ ਸਟੇਸ਼ਨ ਆਉਂਦਾ, ਉੱਥੇ ਨਾ ਬਈ ਉਹ ਤੋਤੇ ਜਿਹੇ ਚਿੜੀਆਂ ਜਿਹੇ ਵੇਚਦੇ ਫਿਰਦੇ ਸੀਗੇ।
ਹਾਂ। ਅੱਛਾ।
ਤਾਂ ਚਿੜੀਆਂ ਜਿਹੇ ਵੇਚਦੇ ਫਿਰਦੇ ਸੀ, ਤਾਂ ਛੱਤੀਗੜ੍ਹ ਨੂੰ ਜਾਂਦੇ ਹੋਏ ਇੱਕ ਮਾਤਾ ਸੀਗੀ ਬਜ਼ੁਰਗ, ਉੱਧਰ ਪੰਜਾਬੀ ਬਹੁਤ ਰਹਿੰਦੇ ਨੇ ਉਹ, ਹਾਂ ਬਹੁਤ ਪੰਜਾਬੀ ਰਹਿੰਦੇ ਆ ਰਾਏਪੁਰ।
ਅੱਛਾ। ਆਪਣੇ ਰਾਏਪੁਰ।
ਉਹ ਮਾਤਾ ਖੰਨੇ ਤੋਂ ਟ੍ਰੇਨ ਚੜ੍ਹੀ ਸੀਗੀ ਅਤੇ ਮੈਂ ਰਾਜਪੁਰੇ ਚੜ੍ਹਿਆ ਸੀਗਾ। ਉੱਥੇ ਨਾ ਬਹੁਤ ਤੋਤੇ ਤਾਤੇ ਬੜੇ ਸੋਹਣੇ ਵੇਚਦੇ ਸੀਗੇ।
ਅੱਛਾ। ਸਟੇਸ਼ਨਾਂ 'ਤੇ।
ਹਾਂ ਚੱਲ ਜੀ, ਮੈਂ ਨਾ ਭਾਈ ਉਹ ਲਿਆ, ਬੜਾ ਸੋਹਣਾ ਲੱਗਿਆ ਮੈਨੂੰ।
ਹੂੰ।
ਪਹਿਲਾਂ ਤਾਂ ਲਿਆ ਤਾਂ ਮੈਂ ਆਪਦੇ ਘਰ ਵਾਸਤੇ, ਫਿਰ ਮੇਰੇ ਮਨ 'ਚ ਆਇਆ, ਮੈਂ ਕਿਹਾ ਨਹੀਂ ਯਾਰ ਇਹਨੂੰ ਛੱਡ ਦਿਉ।
ਅੱਛਾ। ਅੱਛਾ, ਯਾਦ ਕਰ ਦੋ।
ਹਾਂ ਚੱਲ ਭਾਈ, ਮੈਂ ਉਹਨੂੰ ਕਿਹਾ, ਮੈਂ ਕਿਹਾ ਯਾਰ ਤੂੰ ਇਹਨੂੰ ਛੱਡ ਦੇ, ਆਪਦਾ ਪਿੰਜਰਾ ਜਿਹਾ ਲੈ ਲੈ। 150 ਰੁਪਇਆ ਉਹਨੇ ਮੇਰੇ ਤੋਂ ਲਿਆ, ਪਿੰਜਰਾ ਜਿਹਾ ਆਪਦਾ ਵਾਪਸ ਲੈ ਗਿਆ ਅਤੇ ਉਹਨੂੰ ਤੋਤੇ ਨੂੰ ਉਡਾ ਤਾ ਭਾਈ, ਉੱਡ ਗਿਆ ਉਹ।
ਹਾਂ।
ਚੱਲ ਉਹ ਮਾਤਾ ਗੱਲਾਂ ਕਰਨ ਲੱਗ ਗਈ, ਕਹਿੰਦੀ ਪੁੱਤ ਵੀ ਆਹ ਤਾਂ ਬਹੁਤ ਵੱਡਾ ਪੁੰਨ ਹੈ ਵੀ ਜਿਹੜਾ ਮਤਲਬ ਵੀ ਤੈਂ ਆਹ ਪੰਛੀਆਂ ਨੂੰ ਛੱਡਿਆ ਹੈ ਨਾ, ਆਜ਼ਾਦ ਕਰਿਆ।
ਆਜ਼ਾਦ ਕਰਿਆ।
ਚਲੋ ਮੈਂ ਕਿਹਾ ਵੀ ਮਾਤਾ ਵੀ ਮੈਂ ਤਾਂ ਕਹਿੰਦਾ ਵੀ ਕੋਈ ਪੰਛੀ ਨਹੀਂ ਗੁਲਾਮ ਰਹਿਣਾ ਚਾਹੀਦਾ, ਹਮੇਸ਼ਾ ਹਰੇਕ ਆਜ਼ਾਦ ਰਹਿਣਾ ਚਾਹੀਦਾ।
ਹਾਂ।
ਚੱਲ ਉਹ ਗੱਲਾਂ ਕਰਨ ਲੱਗ ਗਈ, ਪੁੱਤ ਕਿਵੇਂ ਆਇਆ, ਕਿੱਥੇ ਚੱਲਿਆ, ਕਿਤੇ ਰਿਸ਼ਤੇਦਾਰੀ ਹੈ ਕਿਵੇਂ ਆ? ਮੈਂ ਕਿਹਾ ਨਹੀਂ ਮਾਤਾ ਰਿਸ਼ਤੇਦਾਰੀ ਕਾਹਨੂੰ, ਮੈਂ ਤਾਂ ਆਹ ਬਿਪਤਾ ਦਾ ਮਾਰਿਆ ਹੋਇਆ, ਮੇਰੇ ਤਾਂ ਤਰੀਕਾਂ ਪੈਂਦੀਆਂ ਨੇ ਵੀ ਮੈਂ ਤਾਂ ਹਾਂ ਐਕਸੀਡੈਂਟ ਦੇ ਕੇਸ 'ਚ ਵੀ ਮੇਰੇ 'ਤੇ ਕੇਸ ਪਿਆ ਹੋਇਆ, ਵੀ ਮੈਂ ਤਾਂ ਉਹ ਪੇਸ਼ੀ ਭੁਗਤਣ ਚੱਲਿਆ।
ਵੀ ਉੱਧਰ ਅੱਛਾ।
ਉਹ ਕਹਿੰਦੀ ਪੁੱਤ ਤੈਂ ਤਾਂ ਪੰਛੀ ਛੱਡਿਆ, ਤੂੰ ਹਰ ਮਹੀਨੇ ਨਿਰਣਾ ਕਰ ਲੈ ਮੈਂ 5, 4, 2, 10 ਪੰਛੀ ਛੱਡੂੰਗਾ।
ਹਾਂ। ਅੱਛਾ।
ਕਹਿੰਦੀ ਪੁੱਤ ਜੇ ਤੂੰ ਨਾ ਬਰੀ ਹੋਇਆ, ਠੀਕ ਹੈ, ਕਹਿੰਦੀ ਤੂੰ ਮੈਨੂੰ ਆ ਕੇ ਫੜ ਲਈ, ਕਹਿੰਦੀ ਮੇਰਾ ਨਾਮ ਭਾਈ।
ਅੱਛਾ।
ਬਾਕੀ ਵੀਰੇ ਮੈਂ ਹਰੇਕ ਮਹੀਨੇ ਇੱਥੇ ਆਪਣੇ ਸੀਤਾਪੁਰ ਪੰਛੀ ਜਿਹੇ ਵੇਚਦੇ ਹੁੰਦੇ ਤੋਤੇ, ਹਰੇਕ ਚੱਕਰ 2-3 ਲੈ ਕੇ ਛੱਡ ਦੇਣੇ।
ਹੂੰ। ਅੱਛਾ।
ਹਾਂ ਹਰੇਕ ਚੱਕਰ 2-3 ਲੈ ਕੇ ਛੱਡ ਦੇਣੇ ਬਾਈ। ਉਹ ਪਤਾ ਨਹੀਂ ਲੱਗਿਆ ਪਰਮਾਤਮਾ ਨੇ ਕਿਵੇਂ ਮਹਾਰਾਜ, ਹਾਂ ਕਿਵੇਂ ਮਹਾਰਾਜ ਸੱਚੇ ਪਾਤਸ਼ਾਹ ਨੇ ਬਾਈ ਉਹ ਕੀਤਾ ਕਿਵੇਂ ਨਹੀਂ ਬਾਈ।
ਆਟੋਮੈਟਿਕ ਖਤਮ ਹੋ ਗਿਆ।
ਮੈਨੂੰ ਲੱਗਦਾ ਉਦੋਂ ਬਾਅਦ 'ਚ 6 ਕੁ ਮਹੀਨੇ ਤਰੀਕਾਂ ਪਈਆਂ ਜਦੇ ਬਰੀ।
ਹੂੰ। ਅੱਛਾ ਜੀ।
ਹਾਂ ਇਹਦਾ ਪੰਛੀਆਂ ਦਾ ਬਾਈ ਬਹੁਤ ਪੁੰਨ ਲੱਗਦਾ। ਹੁਣ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਆਪਾਂ ਘਰੇ ਬਾਈ ਸਬਜ਼ੀ ਬਣਾਉਂਦੇ ਹਾਂ, ਸਾਰੇ ਬਣਾਉਂਦੇ ਹਾਂ, ਇੱਕ ਮੈਸੇਜ ਆ ਇਹ।
ਚੱਲ। ਸਹੀ ਗੱਲ ਆ। ਹੂੰ।
ਜੇ ਮੰਨ ਲਾ ਗੋਭੀ ਬਣਾਉਂਦੇ ਹਾਂ, ਮਟਰ ਬਣਾਉਂਦੇ ਹਾਂ ਜਾਂ ਕੁਛ ਵੀ ਲਾ ਲਾ ਬਾਈ, ਆਪਣੇ ਬੁੜੀਆਂ ਕੀ ਕਰਦੇ ਨੇ, ਉਹ ਚੱਕ ਕੇ ਫੋਲਕ ਡਸਟਬਿਨ ਸੁੱਟ ਦਿੰਦੇ।
ਹੂੰ। ਹੂੰ। ਸਹੀ ਗੱਲ ਆ।
ਬਾਈ ਉਹਨਾਂ ਨੂੰ ਕੁਛ ਨਾ ਕਰੋ, ਲਿਫਾਫੇ 'ਚ ਪਾ ਕੇ ਲੈ ਜਾਓ, ਜਿੱਥੇ ਕੋਈ ਅਵਾਰਾ ਡੰਗਰ ਮਿਲਦਾ ਉੱਥੇ ਪਾ ਦਿਓ।
ਉਹਨੂੰ ਪਾ ਦੋ।
ਠੀਕ ਹੈ, ਤੁਹਾਡੇ ਘਰ 'ਚ ਕੋਈ ਰਾਤ ਦੀਆਂ ਬਾਸੀ ਰੋਟੀਆਂ ਨੇ, ਉਹ ਚੱਕ ਕੇ ਬਾਈ ਕਿਸੇ ਕੁੱਤੇ ਨੂੰ ਪਾ ਦਿਓ।
ਸਹੀ ਗੱਲ ਤੇਰੀ।
ਠੀਕ ਹੈ, ਜਾਨਵਰਾਂ ਦੀ ਪੰਛੀ ਬਹੁਤ ਬਾਈ ਸੇਵਾ, ਉੱਤਮ ਸੇਵਾ ਇਹ। ਇਹ ਵਿਚਾਰੇ ਜੀਵ ਬੇਜ਼ਬਾਨ ਨੇ, ਇਹਨਾਂ ਦੀ ਸੇਵਾ ਕਰਨੀ ਬਹੁਤ ਪੁੰਨ ਵਾਲਾ ਕੰਮ ਹੈ।
ਸਹੀ।
ਤਾਂ ਕਰਕੇ ਸਾਰੇ ਭਰਾਵਾਂ ਦੇ ਚਰਨਾਂ 'ਚ ਬੇਨਤੀ ਹੈ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ।
ਕਰੋ।
ਠੀਕ ਹੈ ਜੀ, ਲਾਈਕ ਵੀ ਕਰਿਆ ਕਰੋ, ਕਮੈਂਟ ਵੀ ਕਰਿਆ ਕਰੋ
ਕਮੈਂਟ ਵੀ ਕਰਕੇ ਦੱਸਿਆ ਕਰੋ ਕਿ ਇਸ ਤਰ੍ਹਾਂ ਹੀ ਵੀਰੇ।
ਕਿਵੇਂ ਦੀ ਲੱਗੀ ਆ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ।